ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਫਿਰ ਇੱਕ ਵਾਰੀ ਨਵੀਂ ਤੇ ਵਧੀਆ Video ਦੇ ਵਿੱਚ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਫੇਰ ਤੁਹਾਡੇ ਲਈ ਨਵੀਂ Video ਬੜੇ ਦਿਨਾਂ ਬਾਅਦ ਲੈ ਕੇ ਆਏ ਆ। ਬਾਕੀ ਆਪਣੇ ਭਰਾ ਕਹਿੰਦੇ ਹੋਣਗੇ ਹੁਣ ਤਾਂ YouTube ਦਾ ਕੰਮ ਹੀ ਛੱਡ ਗਏ ਹਨਾ। ਸੋ ਦੋਸਤੋ, ਐਕਚੁਅਲੀ ਹੋਇਆ ਕਿ ਜਿਹੜਾ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਬਹੁਤ ਜ਼ਿਆਦਾ ਸੀਗਾ ਤੇ ਟਰੈਕਟਰ ਆਪਾਂ ਬਹੁਤ ਘੱਟ ਸਮੇਂ ਦੇ ਵਿੱਚ ਜਿਹੜੇ ਆਪਾਂ ਡਿਲੀਵਰ ਕਰਨੇ ਸੀਗੇ, ਇਸ ਕਾਰਨ ਕਰਕੇ ਜਿਹੜੀ Video ਬਣਾਉਣ ਦਾ ਜਿਹੜਾ ਟਾਈਮ ਨਹੀਂ ਮਿਲਿਆ ਸੀਗਾ। ਕਿਉਂਕਿ ਤੁਹਾਨੂੰ ਵੀ ਪਤਾ ਹੀ ਆ, ਹਰ Video ਨੂੰ ਬਣਾਉਣ ਦੇ ਲਈ ਸਮਾਂ ਚਾਹੀਦਾ, ਸਮੇਂ ਦੇ ਨਾਲ ਨਾਲ ਫਿਰ ਕੰਟੈਂਟ ਵੀ ਚਾਹੀਦਾ ਹਨਾ। ਉਸ ਕੰਟੈਂਟ ਤੇ ਗੱਲਬਾਤ ਕਰਨ ਲਈ ਫਿਰ ਤੁਹਾਨੂੰ ਪਤਾ ਐਵੇਂ ਵਾਂਗੂ ਸਾਰੀ ਦਿਹਾੜੀ ਦਾ ਜੇ ਆਪਾਂ ਟਾਈਮ ਵੇਖ ਗਏ ਤਾਂ ਘੱਟੋ ਘੱਟ ਚਾਰ ਘੰਟੇ ਆਪਾਂ ਨੂੰ Video ਬਣਾਉਣ ਲਈ ਚਾਹੀਦੀ ਹੈ ਸਾਰੀ ਦਿਹਾੜੀ ਦੇ ਵਿੱਚ, ਕਿਉਂਕਿ ਚਾਰ ਘੰਟਿਆਂ ਦਾ ਜਿਹੜਾ ਕੰਮ ਆ ਪਿੱਛੇ ਚਲਾ ਜਾਂਦਾ ਜੇ ਆਪਾਂ Video ਦੇ ਵਿੱਚ ਹਰ ਰੋਜ਼ ਧਿਆਨ ਦਈਏ। ਇਸ ਕਾਰਨ ਕਰਕੇ ਜਿਹੜੇ ਅੱਜ ਤੋਂ ਬਾਅਦ ਜਿਹੜੇ ਵਲੌਗ ਤੁਹਾਨੂੰ ਦੇਖਣ ਨੂੰ ਮਿਲਣਗੇ, ਹਰ ਰੋਜ਼ ਦੇਖਣ ਨੂੰ ਮਿਲਣਗੇ। ਹਰ ਰੋਜ਼ ਤੁਹਾਡੇ ਲਈ ਕੋਈ ਨਾ ਕੋਈ ਨਵੇਂ ਵੀ ਟੌਪਿਕ ਦੇ ਉੱਪਰ, ਨਵੇਂ ਕੰਟੈਂਟ ਦੇ ਉੱਪਰ ਜਿਹੜੀ Video ਲੈ ਕੇ ਆਇਆ ਕਰਾਂਗੇ, ਹਰ ਮਕੈਨੀਕਲ ਲਾਈਨ ਦੇ ਵਿੱਚ ਲਾਈਨ ਵਾਲੀ Video, ਠੀਕ ਹੈ ਜੀ। ਤੁਹਾਨੂੰ ਪਤਾ ਅੱਗੇ ਵੀ ਆਪਾਂ ਤੁਹਾਡੇ ਨਾਲ ਇੰਜਨ, ਗੇਅਰ ਵਗੈਰਾ, ਟਰੈਕਟਰ ਦੀ ਹਰ ਖੂਬੀਆਂ, ਕਮੀਆਂ, ਕਿਵੇਂ ਹਰ ਚੀਜ਼ ਦੀ ਦੇਖ ਰੇਖ ਕਰਨੀ ਹੈ, ਸਾਰੀਆਂ ਤੁਹਾਡੇ ਲਈ Video ਲੈ ਕੇ ਆਉਂਦੇ ਆ। ਪਰ ਲੇਕਿਨ ਅੱਜ ਤੋਂ ਬਾਅਦ ਫੇਰ ਤੁਹਾਡੇ ਲਈ ਇਦਾਂ ਦੇ Video ਲੈ ਕੇ ਆਇਆ ਕਰਨ ਆਇਆ ਕਰਾਂਗੇ ਨਵੀਂ ਤੋਂ ਨਵੀਆਂ, ਠੀਕ ਹੈ ਜੀ। ਨਵੇਂ ਤੋਂ ਨਵਾਂ ਵਲੌਗ ਤੁਹਾਨੂੰ ਦਿਖਾਇਆ ਕਰਾਂਗੇ, ਕਿੱਥੋਂ ਟਰੈਕਟਰ ਦਾ ਸਮਾਨ ਲਿਆਉਂਦੇ ਆ, ਕਿੱਥੋਂ ਵੈਲਡਿੰਗ ਦਾ ਕਰਾਉਂਦੇ ਆ, ਕਿੱਥੋਂ ਸਾਰਾ ਕੰਮ ਕਰਦੇ ਆ, ਜਾਂ ਜੋ ਵੀ ਅਪਡੇਟ ਹੋਈ ਸਾਰੀ ਤੁਹਾਨੂੰ ਆਉਣ ਵਾਲੇ ਵਲੌਗ ਦੇ ਵਿੱਚ ਦੱਸੀ ਜਾਇਆ ਕਰੂਗੀ। ਇਸੇ ਤਰ੍ਹਾਂ ਅੱਜ ਦੀ ਇਸ Video ਦੇ ਵਿੱਚ ਫਿਰ ਗੱਲਬਾਤ ਕਰਾਂਗੇ ਤੁਹਾਡੇ ਆਪਣੇ ਫੇਵਰੇਟ ਟਰੈਕਟਰ ਸਵਰਾਜ ਤੇ ਅੱਠ ਸੌ ਪਚਵੰਜਾ ਤੇ। ਤੁਸੀਂ ਦੇਖਿਆ ਹੋਣਾ ਜਦੋਂ ਦੀ ਟਰੈਕਟਰ ਦੇ ਸਵਰਾਜ ਦੀ ਆਪਣੀ ਖੋਜ ਹੋਈ ਆ, ਸਵਰਾਜ ਟਰੈਕਟਰ ਆਪਣਾ ਲਾਂਚ ਹੋਇਆ ਆਪਣੇ ਮਾਰਕੀਟ ਦੇ ਵਿੱਚ, ਉਦੋਂ ਤੋਂ ਲੈ ਕੇ ਹੁਣ ਵਾਲੇ ਟਰੈਕਟਰਾਂ ਦੇ ਵਿੱਚ ਬਹੁਤ ਜ਼ਿਆਦਾ ਕੰਪਨੀ ਨੇ ਜਿਹੜਾ ਡਿਫਰੈਂਸ ਪਾ ਚੁੱਕੀ ਆ। ਕਿਉਂਕਿ ਤੁਹਾਨੂੰ ਪਤਾ ਹੀ ਆ, ਦੇਖੋ ਦੇਖ ਹਰ ਟਰੈਕਟਰ ਦੀ ਕਮੀ ਵੀ ਵੇਖਦੀ ਹੈ ਕੰਪਨੀ, ਹਰ ਟਰੈਕਟਰ ਦੀ ਖੂਬੀ ਵੀ ਵੇਖਦੀ ਆ। ਸਾਰੇ ਟਰੈਕਟਰਾਂ ਦੀ ਕਮੀ ਦੇਖ ਕੇ ਤੇ ਸਾਰੇ ਟਰੈਕਟਰਾਂ ਦੀ ਖੂਬੀ ਦੇਖ ਕੇ ਫਿਰ ਕੰਪਨੀ ਆਪਣੇ ਆਪਣੇ ਟਰੈਕਟਰਾਂ ਦੇ ਵਿੱਚ ਫਿਰ ਉਸ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੀ ਆ। ਕਿਉਂਕਿ ਫੋਰ ਐਗਜ਼ਾਮਪਲ ਦੇ ਤੌਰ ਤੇ ਜਿਵੇਂ ਹੁਣ ਨਵਾਂ ਟਰੈਕਟਰ ਆਪਣਾ ਸਵਰਾਜ ਆ ਚੁੱਕਿਆ ਹੈਗਾ ਪ੍ਰੋਟੈਕ, ਬੜੀ ਲੋਕਾਂ ਦੀ ਡਿਮਾਂਡ ਆ, ਜਿਹਦੇ ਵਿੱਚ ਕੰਪਨੀ ਨੇ ਪੇਂਟ ਕੁਆਲਿਟੀ ਵੀ ਬਦਲਤੀ, ਕਲਰ ਵੀ ਬਦਲਤਾ, ਉਹਦੇ ਵਿੱਚ ਗੇਅਰ ਬਾਕਸ, ਟਰਾਂਸਮਿਸ਼ਨ, ਸਾਰਾ ਸਿਸਟਮ, ਕਲੱਚ ਵਗੈਰਾ, ਇੰਜਨ ਵਗੈਰਾ, ਸਾਰਾ ਕੁਝ ਆਪਣਾ ਪਾਰਟ ਆ ਜਿਹੜੇ ਵਿਚਲੇ ਚੇਂਜ ਕਰਤੇ ਆ। ਹੁਣ ਆਪਾਂ ਇਸ Video 'ਚ ਗੱਲਬਾਤ ਕਰਨੀ ਆ ਵੀ ਪਹਿਲਾਂ ਵਾਲੇ ਮਾਡਲਾਂ ਤੋਂ ਲੈ ਕੇ ਹੁਣ ਵਾਲੇ ਜਿੰਨੇ ਟਰੈਕਟਰ ਆ ਗਏ ਨੇ ਉਹਨਾਂ ਦੇ ਵਿੱਚ ਕੰਪਨੀ ਨੇ ਕੀ ਕੀ ਚੇਂਜ ਕਰਤਾ ਤੇ ਕੀ ਕੀ ਉਹਦੇ ਵਿੱਚ ਮੋਡੀਫਿਕੇਸ਼ਨ ਕੀਤੀ ਆ।
ਕਿਉਂਕਿ ਤੁਹਾਨੂੰ ਪਤਾ ਹੀ ਆ, ਜਿਵੇਂ ਪੁਰਾਣਾ ਮਾਡਲ ਟਰੈਕਟਰ ਸੀਗਾ, ਮੰਨ ਲਓ ਸਤਾਨਵੇਂ ਅਠਾਨਵੇਂ ਮਾਡਲ ਤੋਂ ਲਾ ਲਈਏ, ਗੱਲ ਕਰ ਲਈਏ, ਕਿਉਂਕਿ ਉਦੋਂ ਪਹਿਲਾਂ ਤਾਂ ਜਿਹੜੇ ਟਰੈਕਟਰ ਪਚਵੰਜਾ ਆਉਂਦੇ ਸੀ, ਵਧੀਆ ਟਰੈਕਟਰ ਸੀ, ਪਰ ਲੇਕਿਨ ਉਹਨਾਂ ਦੇ ਵਿੱਚ ਤਾਂ ਬਹੁਤ ਕਮੀਆਂ ਆਉਂਦੀਆਂ ਸੀਗੀਆਂ, ਜਿਵੇਂ ਲਿਫਟ ਪੰਪ ਵਗੈਰਾ ਅੰਦਰ ਹੁੰਦੇ ਸੀਗੇ, ਬਹੁਤ ਕਮੀਆਂ ਸੀ, ਗੇਅਰ ਦੀ ਚਾਲ ਨਹੀਂ ਸੈੱਟ ਸੀਗੀ, ਬਾਕੀ ਇੰਜਨ ਦੇ ਵਿੱਚ ਪ੍ਰੋਬਲਮ ਆਉਂਦੀ ਸੀਗੀ। ਹੁਣ ਸਤਾਨਵੇਂ ਅਠਾਨਵੇਂ ਮਾਡਲ ਤੋਂ ਲੈ ਕੇ ਹੁਣ ਵਾਲੇ ਜਿੰਨੇ ਪ੍ਰੋਟੈਕ ਪ੍ਰੋਟੈਕ ਟਰੈਕਟਰ ਤੱਕ ਆ ਗਏ, ਲਾਂਚ ਕਰਤੇ ਕੰਪਨੀ ਨੇ, ਉਹਦੇ ਵਿੱਚ ਦਿਨ ਰਾਤ ਦਾ ਇੱਕ ਫਰਕ ਨਜ਼ਰ ਆਇਆ। ਉਹ ਨਜ਼ਰ ਆਇਆ ਕੰਪਨੀ ਨੇ ਨਕਲ ਕਰਕੇ। ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਹਰ ਕੰਪਨੀ ਜਿੰਨੇ ਵੀ ਮਾਰਕੀਟ ਦੇ ਵਿੱਚ ਟਰੈਕਟਰ ਚੱਲ ਰਹੇ ਨੇ, ਜਿੰਨੀਆਂ ਵੀ ਕੰਪਨੀਆਂ ਦੇ, ਉਹਨਾਂ ਦੀ ਨਕਲ ਕਰਦੀ ਆ, ਉਹਨਾਂ ਨੂੰ ਦੇਖਦੇ ਆ ਵੀ ਉਹਨਾਂ ਦੇ ਟਰਾਂਸਮਿਸ਼ਨ 'ਚ ਕੀ ਕੰਪਨੀ ਨੇ ਫਿੱਟ ਕੀਤਾ। ਜ਼ਿਆਦਾਤਰ ਇਸ ਚੀਜ਼ ਤੇ ਜਿਹੜੀ ਨਿਰਭਰ ਕਰਦੀ ਹੈ ਕੰਪਨੀ ਵੀ ਉਹਨਾਂ ਦੀ ਨਕਲ ਕੀਤੀ ਜਾਵੇ। ਚਲੋ ਆਪਾਂ ਕਿਸੇ ਨੂੰ ਐ ਤਾਂ ਨਹੀਂ ਆਂਦੇ ਵੀ ਕਿਹੜੇ ਟਰੈਕਟਰ ਦੀ ਕਿਹਨੇ ਨਕਲ ਕੀਤੀ ਹੈ, ਇਦਾਂ ਤਾਂ ਹਨਾ ਹਨਾ ਸਾਰੇ ਉਹ ਲੋਕਾਂ ਨੂੰ ਪਤਾ ਹੀ ਹੈ ਕਿਹੜੇ ਟਰੈਕਟਰ ਦੀ ਕਿਹਨੇ ਨਕਲ ਕੀਤੀ ਹੈ। ਸਵਰਾਜ ਟਰੈਕਟਰ ਜਿਹੜਾ ਲੋਕਾਂ ਦਾ ਫੇਵਰੇਟ ਟਰੈਕਟਰ ਕਿਉਂ ਬਣਿਆ? ਕਿਉਂਕਿ ਸਵਰਾਜ ਟਰੈਕਟਰ ਇੱਕ ਇੰਜਨ ਜਿਹੜਾ ਕਿਰਲੋਸਕਰ ਕੰਪਨੀ ਨੇ ਬਣਾਇਆ ਸੀਗਾ ਇੰਜਨ, ਇਹ ਆਪਣਾ ਘੱਟ ਆਰਪੀਐਮ ਤੇ ਵਧੀਆ ਪਰਫਾਰਮੈਂਸ ਦਿੰਦਾ ਸੀ ਇੰਜਨ। ਇਸ ਕਾਰਨ ਕਰਕੇ ਜਿਹੜਾ ਸਵਰਾਜ ਟਰੈਕਟਰ ਆ ਲੋਕਾਂ ਦੀ ਮਨਪਸੰਦ ਬਣ ਗਿਆ। ਬਾਕੀ ਇਹਦੇ ਵਿੱਚ ਜਿਹੜਾ ਸਪੇਅਰ ਪਾਰਟ ਸੀਗਾ ਦੂਜੇ ਟਰੈਕਟਰ ਨਾਲੋਂ ਸਸਤਾ ਸੀਗਾ, ਤਾਂ ਕਰਕੇ ਲੋਕਾਂ ਦੀ ਪਸੰਦ ਬਣ ਗਿਆ। ਨੰਬਰ ਤਿੰਨ ਤੇ ਜਿਹੜਾ ਵੀ ਪਾਰਟ, ਚਾਹੇ ਅਠਾਨਵੇਂ ਮਾਡਲ ਲੈ ਲਓ, ਚਾਹੇ ਲੈ ਲਓ ਆਪਣਾ ਦੋ ਹਜ਼ਾਰ ਚੌਵੀ ਤੇਈ ਚੌਵੀ ਮਾਡਲ ਟਰੈਕਟਰ, ਸਾਰਿਆਂ ਦੇ ਵਿੱਚ ਜਿਹੜਾ engine part, gear part fitting ਹੋ ਜਾਂਦਾ ਇਦਾਂ ਹੀ। ਇਹ ਸਭ ਤੋਂ ਵੱਡੀ ਜਿਹੜੀ ਆਪਣੀ ਕੰਪਨੀ ਨੇ ਜਿਹੜੀ ਇਹ ਖੂਬੀ ਪਾਈ ਆ ਵੀ ਓਲਡ ਮਾਡਲ ਦੇ ਵਿੱਚ ਵੀ ਨਿਊ ਮਾਡਲ ਵਾਲਾ ਸਮਾਨ ਫਿੱਟ ਹੋ ਜਾਂਦੀ। ਇਸ ਕਾਰਨ ਕਰਕੇ ਜਿਹੜਾ ਇਹ ਟਰੈਕਟਰ ਕਾਮਯਾਬ ਹੋਇਆ। ਸਪੋਜ਼ ਕਰੋ, ਮੰਨ ਲਓ ਤੁਹਾਡਾ ਟਰੈਕਟਰ ਦਸ ਸਾਲ ਚੱਲ ਕੇ, ਪੰਦਰਾਂ ਸਾਲ ਚੱਲ ਕੇ, ਉਸ ਟਰੈਕਟਰ ਦੇ ਵਿੱਚ Repair ਤਾਂ ਮੰਗਣੀ ਆ, ਪਰ ਜੇ ਤੁਹਾਡੇ ਕੋਲੇ ਉਸ ਟਰੈਕਟਰ ਦਾ ਕੋਈ ਵਿੱਚ ਫਿੱਟ ਕਰਨ ਲਈ ਸਪੇਅਰ ਪਾਰਟ ਹੀ ਨਾ ਹੋਊਗਾ, ਤਾਂ ਤੁਸੀਂ ਉਸ ਟਰੈਕਟਰ ਨੂੰ ਜਾਂ ਤਾਂ ਕਬਾੜੀਏ ਨੂੰ ਤੋਲ ਦਿਓਗੇ ਜਾਂ ਵੇਚ ਦੋਗੇ, ਹਨਾ। ਇਸ ਕਾਰਨ ਕਰਕੇ ਕੰਪਨੀ ਨੇ ਜਿਹੜੀ ਇਹ ਬਹੁਤ ਵੱਡੀ ਆਪਣੇ ਖੂਬੀ ਆ ਵੀ ਜਿਹੜਾ ਸਵਰਾਜ ਟਰੈਕਟਰ ਨੇ ਜਿਹੜਾ ਓਲਡ ਮਾਡਲ ਤੋਂ ਲੈ ਕੇ ਹੁਣ ਵਾਲੇ ਨਵੇਂ ਮਾਡਲਾਂ ਤੱਕ ਜਿਹੜਾ ਪਾਰਟਸ ਆ ਇੰਜਨ ਦਾ, ਗੇਅਰ ਦਾ ਵਿੱਚ ਸੇਮ ਹੀ ਫਿੱਟ ਹੋ ਜਾਂਦਾ ਉਸ ਬਾਡੀ ਦੇ ਵਿੱਚ। ਹਾਂ, ਜੇ ਕਰੀਏ ਪ੍ਰੋਟੈਕ ਦਾ, ਉਹ ਸਮਾਨ ਨਹੀਂ ਇਹਦੇ ਚ ਫਿੱਟ ਹੁੰਦਾ, ਨਾ ਥ੍ਰੀ ਸਪੀਡ ਵਾਲਾ ਹੋਵੇ। ਹਾਂ, ਜਿੰਨੇ ਇੱਕੀ ਬਾਈ ਮਾਡਲ ਤੱਕ ਦਾ ਜਿਹੜਾ ਸਪੇਅਰ ਪਾਰਟ, ਐਕਸਲ, ਗਰਾਰੇ, ਕਰਾਊਨ ਪਿਨੀਅਨ, ਗੇਅਰ ਦੀਆਂ ਗਰਾਰੀਆਂ, ਗੇਅਰ ਦੀਆਂ ਸ਼ਾਫਟਾਂ, ਕਲੱਚ ਦਾ ਸਮਾਨ ਸਾਰਾ, ਇੰਜਨ ਦਾ ਸਮਾਨ ਸਾਰਾ ਉਸ ਇੰਜਨ ਦੇ ਵਿੱਚ ਆਪਣਾ ਫਿੱਟ ਹੋ ਜਾਂਦਾਗਾ। ਇਸ ਕਾਰਨ ਕਰਕੇ ਜਿਹੜਾ ਸਵਰਾਜ ਟਰੈਕਟਰ ਲੋਕਾਂ ਦੀ ਮਨਪਸੰਦ ਬਣ ਗਿਆ। ਬਾਕੀ ਤੁਹਾਨੂੰ ਪਤਾ ਹੀ ਹੈ ਡੀਜ਼ਲ ਕੰਜਪਸ਼ਨ ਇਹਦੀ, ਜਿੱਦਾਂ ਜ਼ੋਰ ਲਵਾਵਾਂਗੇ ਸਵਰਾਜ ਦਾ ਉਦਾਂ ਹੀ ਇਹ ਮਤਲਬ ਆਪਣਾ ਵਧਾਉਂਦਾ ਘਟਾਉਂਦਾ ਹਨਾ। ਬਾਕੀ ਇੰਜਨ ਤਿੰਨ ਸਿਲੰਡਰ ਦੇ ਵਿੱਚ ਆ, ਆਵਾਜ਼ ਇਹਦੀ ਸਭ ਤੋਂ ਜ਼ਿਆਦਾ ਵਿਕਦੀ ਹੈ ਸਵਰਾਜ ਦੀ। ਇਸ ਕਾਰਨ ਕਰਕੇ ਸਵਰਾਜ ਨੂੰ ਇੱਕ ਦਮਦਾਰ ਤੇ ਸ਼ਕਤੀਸ਼ਾਲੀ ਟਰੈਕਟਰ ਮੰਨਿਆ ਜਾਂਦਾ ਆਪਣੇ ਪੰਜਾਬ ਹਰਿਆਣੇ ਦੇ ਵਿੱਚ। ਬਾਕੀ ਹੋਰ ਸਟੇਟਾਂ ਦੇ ਵਿੱਚ ਤਾਂ ਚਲੋ ਅੱਡੋ ਅੱਡ ਕੈਟਾਗਰੀ ਦੇ ਸਾਰੇ ਟਰੈਕਟਰ ਹੀ ਬਹੁਤ ਵਧੀਆ ਨੇ, ਪਰ ਲੇਕਿਨ ਕਹਿੰਦੇ ਤਾਂ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ। ਹੁਣ ਜ਼ਿਆਦਾਤਰ ਅਸੀਂ ਸਵਰਾਜ ਟਰੈਕਟਰ ਦਾ ਕੰਮ ਕਰਦੇ ਹਾਂ, ਤਾਂ ਇਸ ਕਾਰਨ ਕਰਕੇ ਅਸੀਂ ਸਵਰਾਜ ਟਰੈਕਟਰ ਦੇ ਹੀ ਜ਼ਿਆਦਾ ਗੁਣ ਗਾਉਂਦੇ ਹਾਂ। ਆਲਰੇਡੀ ਕਰਦੇ ਆਪਾਂ ਸਾਰੇ ਟਰੈਕਟਰਾਂ ਦਾ ਕੰਮ ਆ, ਸੋਨਾਲੀਕਾ ਦਾ ਵੀ ਕਰਦੇ ਆ, ਨਿਊ ਹਾਲੈਂਡ ਦਾ ਵੀ, ਜੌਂਡੀਅਰ ਦਾ ਵੀ, ਪਰ ਲੇਕਿਨ ਸਵਰਾਜ ਦਾ ਤਾਂ ਗੱਲਬਾਤ ਹਰ ਇੱਕ Video 'ਚ ਕਰਦੇ ਰਹਿੰਦੇ ਆਪਾਂ, ਕਿਉਂਕਿ ਸਵਰਾਜ ਟਰੈਕਟਰ ਦਾ ਜਿਹੜਾ ਆਲਰੇਡੀ ਵਰਕ ਆ ਤੁਹਾਡੀ ਆਪਣੀ ਵਰਕਸ਼ਾਪ ਤੇ ਜ਼ਿਆਦਾ ਆਉਂਦਾਗਾ। ਇਸ ਕਾਰਨ ਕਰਕੇ ਆਪਾਂ ਸਵਰਾਜ ਟਰੈਕਟਰ ਤੇ ਜ਼ਿਆਦਾ ਗੱਲਬਾਤ ਕਰਦੇ ਹਾਂ। ਹੁਣ ਗੱਲ ਕਰਦੇ ਹਾਂ ਕੰਪਨੀ ਨੂੰ ਜਿਹੜਾ ਨਵਾਂ ਮਾਡਲ ਟਰੈਕਟਰ ਜਿਹੜਾ ਪ੍ਰੋਟੈਕ ਆਇਆ, ਇਹ ਕਿਉਂ ਬਣਾਉਣਾ ਪਿਆ। ਤੁਹਾਨੂੰ ਪਤਾ ਹੀ ਆ ਕੰਪਨੀ ਨੇ ਚੌਵੀ ਪੱਚੀ ਮਾਡਲ ਤੱਕ ਜਿਹੜੇ ਟਰੈਕਟਰ ਬਣਾਏ ਸੀ ਸਵਰਾਜ ਦੇ, ਉਹਨਾਂ ਦੇ ਵਿੱਚ ਜਿਹੜਾ ਟਰਾਂਸਮਿਸ਼ਨ ਆ ਕੰਪਨੀ ਨੇ ਜਿਹੜਾ ਉਹਦੇ ਵਿੱਚ ਕੰਪਨੀ ਨੇ ਜਿਹੜਾ ਟਰਾਂਸਮਿਸ਼ਨ ਦੇ ਵਿੱਚ ਬਹੁਤਾ ਸੁਧਾਰ ਨਹੀਂ ਲਿਆਂਦਾ ਸੀਗਾ, ਕਿਉਂਕਿ ਉਹਦੇ ਵਿੱਚ ਆਪਣਾ ਬੁੱਲ ਗੇਅਰ ਦੇ ਨਾਲ ਆਪਣੇ ਛੋਟੇ ਬੁੱਲ ਸ਼ਾਫਟਾਂ ਚੱਲਦੀਆਂ ਸੀ, ਉਹੀ ਹਿੱਸਾ ਕੰਪਨੀ ਨੇ ਉਹਦੇ ਵਿੱਚ ਹੁਣ ਤੱਕ ਬਣਾਇਆ ਸੀਗਾ। ਪਰ ਲੇਕਿਨ ਕਿਉਂਕਿ ਚਲੋ ਅੱਠ ਸੌ ਪਚਵੰਜਾ ਦੀ ਗੱਲ ਕਰ ਰਹੇ ਹਾਂ, ਕਿਉਂਕਿ ਨੌ ਸੌ ਤਰੇਹਠ ਨੌ ਸੌ ਉਣਹੱਤਰ ਦੇ ਦਾ ਕੰਪਨੀ ਨੇ ਜਿਹੜਾ ਆਪਣਾ ਪਲੈਨਟਰੀ ਡਰਾਈਵ ਕੀਤਾ ਨਾ, ਕਿਉਂਕਿ ਉਹ ਹਿੱਸੇ ਖੁੱਲ੍ਹਦੇ ਨਹੀਂ, ਬਹੁਤ ਘੱਟ ਖੁੱਲ੍ਹਦੇ, ਹਿੱਸੇ ਬਹੁਤ ਮਜ਼ਬੂਤ ਕੀਤੇ ਆ। ਪਰ ਪਚਵੰਜਾ ਦੇ ਵਿੱਚ ਕੰਪਨੀ ਨੇ ਜਿਹੜਾ ਫੋਰ ਵੀਲ ਸੀ ਚਾਹੇ ਟੂ ਵੀਲ ਸੀ, ਇਹੀ ਗੇਅਰ ਬਾਕਸ ਦੇ ਨਾਲ ਆਪਣਾ ਕੰਪਨੀ ਨੇ ਜਿਹੜਾ ਆਪਣਾ ਟਰਾਂਸਮਿਸ਼ਨ ਬਣਾਇਆ ਸੀਗਾ। ਬਾਕੀ ਜਿਹੜੇ ਚੌਵੀ ਪੱਚੀ ਮਾਡਲ ਟਰੈਕਟਰ ਆਏ ਸੀ, ਥ੍ਰੀ ਸਪੀਡ ਟਰੈਕਟਰ ਆਏ ਸੀਗੇ, ਉਹਨਾਂ ਵਿੱਚ ਤੁਹਾਨੂੰ ਪਤਾ ਥ੍ਰੀ ਸਪੀਡ ਦਾ ਜਿਹੜੀਆਂ ਗਰਾਰੀਆਂ ਵਗੈਰਾ ਮਰ ਜਾਂਦੀਆਂ ਸੀਗੀਆਂ। ਥ੍ਰੀ ਸਪੀਡ ਦਾ ਗੇਅਰ ਤੁਸੀਂ ਵੇਖਿਆ ਉਹਨਾਂ ਸਭ ਤੋਂ ਵੱਧ ਸਵਰਾਜ ਟਰੈਕਟਰ ਦਾ ਖੁੱਲਿਆ ਸੀ ਜਦੋਂ ਆਪਣਾ ਬਾਈ ਤੇਈ ਮਾਡਲ 'ਚ ਆਇਆ ਸੀਗਾ ਨਾ, ਥ੍ਰੀ ਸਪੀਡ ਦੀਆਂ ਗਰਾਰੀਆਂ ਦੇ ਵਿੱਚ ਬੜੀ ਪ੍ਰੋਬਲਮ ਆਈ ਸੀਗੀ। ਉਹ ਹੁਣ ਵਾਲੇ ਮਾਡਲਾਂ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਸੀ ਤੇਈ ਚੌਵੀ ਮਾਡਲ ਦੇ ਵਿੱਚ, ਜਿਹੜਾ ਪ੍ਰੋਟੈਕ ਤੋਂ ਬਿਨਾਂ ਸੀਗਾ ਉਹ। ਤਾਂ ਕਰਕੇ ਫਿਰ ਕੰਪਨੀ ਨੇ ਉਸ ਚੀਜ਼ ਨੂੰ ਸੁਧਾਰਨ ਤੋਂ ਸੁਧਾਰ ਕਰਨ ਦੀ ਖਾਤਰ ਫਿਰ ਕੰਪਨੀ ਜਿਹੜਾ ਟਰਾਂਸਮਿਸ਼ਨ ਆ ਜੌਂਡੀਅਰ ਟਾਈਪ ਬਣਾਤਾ। ਹੁਣ ਵਾਲੇ ਟਰੈਕਟਰ ਦੇ ਵਿੱਚ ਲਿਫਟ ਕਪੈਸਿਟੀ ਵੀ ਬਹੁਤ ਜ਼ਿਆਦਾ ਬਣਾਤੀ, ਜੈਕ ਲਾਉਣ ਦੀ ਵੀ ਤੁਹਾਨੂੰ ਜ਼ਰੂਰਤ ਨਹੀਂ। ਬਾਕੀ ਟਰਾਂਸਮਿਸ਼ਨ ਬਹੁਤ ਜ਼ਿਆਦਾ ਤਾਕਤਵਰ ਬਣਾਤਾ ਕਿ ਚਾਹੇ ਟਰੈਕਟਰ ਨੂੰ ਤੁਸੀਂ ਸੌ ਹਾਰਸ ਪਾਵਰ ਬਣਾ ਲਓ ਤਾਂ ਵੀ ਉਹਦਾ ਟਰਾਂਸਮਿਸ਼ਨ ਜਿਹੜਾ ਹਿਲਦਾ ਨਹੀਂਗਾ, ਜਿਹੜਾ ਪ੍ਰੋਟੈਕ ਟਰੈਕਟਰ ਆਇਆਗਾ। ਬਾਕੀ ਇੰਜਣ ਲਗਭਗ ਉਹਦਾ ਸੇਮ ਹੀ ਹੈਗਾ, ਚੌਂਤੀ ਸੌ ਅਠੱਤਰ ਸੀਸੀ ਦੇ ਲਗਭਗ ਕਰੀਬ ਹੀ ਹੈ ਮੇਰੇ ਹਿਸਾਬ ਨਾਲ ਤਾਂ। ਬਾਕੀ ਜੇ ਕੋਈ ਅੱਗਾ ਪਿੱਛਾ ਹੋਇਆ ਤਾਂ ਤੁਸੀਂ ਦੱਸ ਦਿਓ ਹਨਾ। ਮੇਰੇ ਹਿਸਾਬ ਨਾਲ ਚੌਂਤੀ ਸੌ ਅਠੱਤਰ ਇਹਦਾ ਇੰਜਣ ਹੈਗਾ। ਤਾਂ ਕਰਕੇ ਜਿਹੜਾ ਕੰਪਨੀ ਨੇ ਜਿਹੜਾ ਇਹਨਾਂ ਚੀਜ਼ਾਂ ਦੇ ਵਿੱਚ ਸੁਧਾਰ ਕਰਨ ਦੀ ਖਾਤਰ ਜਿਹੜਾ ਆਪਣਾ ਜਿਹੜਾ ਹੈਗਾ ਪ੍ਰੋਟੈਕ ਜਿਹੜਾ ਲਾਂਚ ਕੀਤਾ ਗਾ। ਬਾਕੀ ਇਹਦੇ ਵਿੱਚ ਜਿਹੜਾ ਟੈਂਗੋ ਕਲਰ ਜਿਹੜਾ ਕੰਪਨੀ ਨੇ ਆ ਉਹ ਆਪਣਾ ਬਣਾਤਾ ਹਨਾ। ਬਾਕੀ ਉਹਦੇ ਵਿੱਚ ਹੁੱਕ ਵਗੈਰਾ ਦਾ ਜਿਹੜਾ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਸੀ, ਹੁੱਕ ਵਗੈਰਾ ਉੱਚੀ ਨੀਵੀਂ ਕਰਤੀ ਕੰਪਨੀ ਨੇ, ਕਈ ਸੁਧਾਰ ਕਰਤੇ ਯਾਰ। ਕਹਿਣ ਦਾ ਮਤਲਬ ਟਰੈਕਟਰ ਵਧੀਆ, ਹੁਣ ਐਂ ਨਾ ਸਮਝ ਲਓ ਵੀ ਜਿਹੜਾ ਪਹਿਲਾਂ ਵਾਲਾ ਟਰੈਕਟਰ ਤੁਸੀਂ ਖਰੀਦਣਾ ਬੰਦ ਕਰ ਦਿਓ, ਟਰੈਕਟਰ ਉਹ ਵੀ ਬਹੁਤ ਵਧੀਆ, ਪਰ ਲੇਕਿਨ ਮੈਂ ਤੁਹਾਨੂੰ ਤਾਂ ਦੱਸ ਰਿਹਾਗਾ ਜਿੰਨੀਆਂ ਚੀਜ਼ਾਂ ਦੇ ਵਿੱਚ ਕਮੀਆਂ ਆਉਂਦੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਿਣਾ, ਤਾਂ ਜੋ ਤੁਸੀਂ ਇੰਨੇ ਹੁਣ ਦਸ ਦਸ ਲੱਖ ਰੁਪਏ ਆਪਣੇ ਸੰਦ ਤੇ ਲਾਉਣਾ ਹਨਾ, ਕੋਈ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਵੀ ਹੋਣੀ ਚਾਹੀਦੀ ਹੈ। ਇਸ ਕਾਰਨ ਕਰਕੇ ਆਪਾਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਆ ਵੀ ਉਹਨਾਂ ਦੇ ਟਰਾਂਸਮਿਸ਼ਨ ਤੇ ਇਹਨਾਂ ਦੇ ਟਰਾਂਸਮਿਸ਼ਨ ਦੇ ਵਿੱਚ ਭਾਈ ਆਹ ਫਰਕ ਆਇਆ ਹਨਾ। ਹੁਣ ਗੱਲ ਕਰਦੇ ਆ ਇੰਜਨ ਤੇ। ਹੁਣ ਕਈ ਸਵਾਲ ਆਉਣਗੇ ਹਨਾ, ਕਈ ਕਹਿਣਗੇ ਯਾਰ ਤੂੰ ਕੰਪਨੀਆਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦਾ। ਦੇਖੋ ਹੋਰਾਂ ਦਾ ਤਾਂ ਨਹੀਂ ਪਤਾ ਆਪਾਂ ਨੂੰ, ਕਿਉਂਕਿ ਜਿੱਥੋਂ ਤੱਕ ਆਪਾਂ ਨੂੰ ਇੰਜਨ ਬਾਰੇ ਜਾਣਕਾਰੀ ਹੈ ਤੇ ਸਵਰਾਜ ਦੇ ਬਾਰੇ, ਕਿ ਇਹਦੇ ਵਿੱਚ ਪਹਿਲਾਂ ਵਾਲੇ ਇੰਜਨ ਨਾਲੋਂ ਤੇ ਹੁਣ ਵਾਲੇ ਇੰਜਨ ਦੇ ਵਿੱਚ ਕੀ ਡਿਫਰੈਂਸ ਕਰਤਾ ਕੰਪਨੀ ਨੇ। ਦੇਖੋ ਕਈ ਭਰਾਵਾਂ ਦਾ ਕਮੈਂਟ ਆਇਆ ਹੋਣਾ, ਤੁਸੀਂ ਮੇਰੀ ਕਈ Video ਦੇ ਵਿੱਚ ਦੇਖਿਓਗੇ ਦੇਖਿਆ ਹੋਊਗਾ ਵੀ ਭਾਈ ਆਪਾਂ ਨਵੇਂ ਮਾਡਲ ਦਾ ਜਿਹੜਾ ਇੰਜਨ ਆਇਆਗਾ, ਚਾਹੇ ਪ੍ਰੋਟੈਕ ਲਾ ਲਓ ਚਾਹੇ ਜੋ ਮਰਜ਼ੀ ਲਾ ਲਓ, ਜਿਹੜਾ ਇੰਜਨ ਆ ਚੌਂਤੀ ਸੌ ਅਠੱਤਰ ਸੀਸੀ ਦੇ ਵਿੱਚ ਕੰਪਨੀ ਨੇ ਅੱਠ ਸੌ ਪਚਵੰਜਾ ਦਾ ਕੀਤਾਗਾ, ਬਈ ਉਹਦੀ ਆਵਾਜ਼ ਕਿਉਂ ਨਹੀਂ ਬਣਦੀਗੀ? ਸੋ ਦੋਸਤੋ ਆਵਾਜ਼ ਬਣਨ ਦੇ ਪਿੱਛੇ ਅੱਜ ਤੁਹਾਨੂੰ ਮੈਂ ਰੀਜ਼ਨ ਦੱਸਦਾ ਉਹਦੀ ਕਿਉਂ ਨਹੀਂ ਬਣਦੀਗੀ। ਪਹਿਲੀ ਗੱਲ ਤਾਂ ਉਹਦੇ ਪਿਸਟਨਾਂ ਦਾ ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਕੰਪਨੀ ਨੇ ਉਹਦਾ ਜਿਹੜਾ ਪਿਸਟਨ ਆ ਬਲੈਕ ਕਲਰ ਦਾ ਕਰਤਾ, ਕਿਉਂਕਿ ਉਹ ਇੰਜਨ ਕਦੇ ਸੀਜ਼ ਨਹੀਂ ਹੁੰਦਾ ਜਿਹਦਾ ਪਿਸਟਨ ਬਲੈਕ ਕਲਰ ਦਾ ਹੋਊਗਾ। ਇਸ ਕਰਕੇ ਕੰਪਨੀ ਦੇ ਤੁਸੀਂ ਵੇਖਣਾ ਸਵਰਾਜ ਟਰੈਕਟਰ ਦਾ ਪਿਸਟਨ ਸੀਜ਼ ਬਹੁਤ ਜ਼ਿਆਦਾ ਹੁੰਦੇ ਸੀਗੇ, ਕਿਉਂਕਿ ਉਹਦੇ ਵਿੱਚ ਮਟੀਰੀਅਲ ਦਾ ਫਰਕ ਹੁੰਦਾ ਸੀਗਾ। ਜਦੋਂ ਟਰਬੋ ਚਾਰਜਰ ਲਾ ਦਿੰਦੇ ਸੀ ਤਾਂ ਨਾਲ ਦੇ ਨਾਲ ਚੀਕ ਮਾਰ ਜਾਂਦੇ ਸਾਲ ਚੱਲ ਕੇ ਪਿਸਟਨ। ਪਰ ਲੇਕਿਨ ਜਿਹੜਾ ਇਹ ਹੁਣ ਵਾਲਾ ਮਾਡਲ ਆ ਗਿਆ ਨਾ, ਚਾਹੇ ਪ੍ਰੋਟੈਕ ਲਾ ਲਓ ਚਾਹੇ ਦੂਜਾ ਆਪਣਾ ਚੌਂਤੀ ਸੌ ਅਠੱਤਰ ਸੀਸੀ ਦੇ ਵਿੱਚ ਇੰਜਨ ਕੀਤਾ ਕੰਪਨੀ ਨੇ, ਇਹਦੇ ਵਿੱਚ ਪਿਸਟਨ ਕੰਪਨੀ ਨੇ ਬਲੈਕ ਕਲਰ ਦਾ ਕਰਤਾ, ਜੋ ਕਿ ਸੀਜ਼ ਨਹੀਂ ਹੁੰਦਾ। ਉਹਦੇ ਸੀਜ਼ ਹੋਣ ਦੀ ਬਹੁਤ ਘੱਟ ਚਾਂਸ ਆ। ਉਹ ਸੀਜ਼ ਉਦੋਂ ਹੋਊਗਾ ਜਦੋਂ ਤੁਹਾਡਾ ਆਇਲ ਖਤਮ ਹੋਊਗਾ ਜਾਂ ਪਾਣੀ ਖਤਮ ਹੋਊਗਾ, ਨਹੀਂ ਉਦਾਂ ਸੀਜ਼ ਨਹੀਂ ਉਹ ਪਿਸਟਨ ਹੁੰਦਾਗਾ। ਬਾਕੀ ਉਹਦੇ ਕੰਬਸਟਨ ਚੈਂਬਰ ਦਾ ਫਰਕ ਕਰਤਾ, ਪਿਸਟਨ ਦੀ ਹਾਈਟ ਬਹੁਤ ਘਟਾਤੀ। ਬਾਕੀ ਉਹਦੇ ਵਿੱਚ ਜਿਹੜੀ ਕ੍ਰੈਂਕ ਸ਼ਾਫਟ ਆ ਕੰਪਨੀ ਨੇ ਬਹੁਤ ਜ਼ਿਆਦਾ ਹੌਲੀ ਕਰਤੀ। ਤੁਸੀਂ ਵੇਖਿਆ ਹੋਣਾਗਾ ਹੁਣ ਜਿਹੜੇ ਅਸੀਂ ਨੌ ਸੌ ਤਰੇਹਠ ਕਰਦੇ ਆ ਟਰੈਕਟਰ, ਉਹਨਾਂ ਦੀ ਆਵਾਜ਼ ਅੱਠ ਸੌ ਪਚਵੰਜਾ ਦੀ ਆਵਾਜ਼ ਤੇ ਨਵਾਂ ਮਾਡਲ ਅੱਠ ਸੌ ਉਣੰਜਾ ਦੀ ਆਵਾਜ਼ ਨਾਲੋਂ ਕੀ ਕਿਉਂ ਫਰਕ ਹੁੰਦਾ, ਕਿਉਂ ਭਾਰੀ ਬਣਦੀ ਆਵਾਜ਼ ਸਾਡੇ ਜਿਹੜੇ ਟਰੈਕਟਰ ਕਰਦੇ ਆ ਜਿਹੜੇ ਨੌ ਸੌ ਤਰੇਹਠ ਕਰਦੇ ਆ, ਉਹ ਇਹੀ ਕਾਰਨ ਆ ਜਿਹੜੀ ਉਹਦੇ ਵਿੱਚ ਕ੍ਰੈਂਕ ਅਸੀਂ ਨੌ ਸੌ ਸੱਠ ਵਾਲੀ ਫਿੱਟ ਕਰਦੇ ਆ। ਠੀਕ ਹੈ, ਨੌ ਸੌ ਤਰੇਹਠ ਨੌ ਸੌ ਸੱਠ ਜਿਹੜੇ ਪਹਿਲਾਂ ਵਾਲੇ ਮਾਡਲ ਆਏ ਸੀ ਉਹਨਾਂ ਦੀ ਕ੍ਰੈਂਕ ਅਸੀਂ ਫਿੱਟ ਕਰਦੇ ਆ ਉਹਦੇ ਵਿੱਚ। ਤੇ ਇੰਜਨ ਦਾ ਜਿਹੜੇ ਹੈੱਡ ਵਗੈਰਾ ਅਸੀਂ ਨੌ ਸੌ ਤਰੇਹਠ ਦੇ ਲਾਉਂਦੇ ਆ, ਪੰਪ ਦਾ ਸਮਾਨ ਅਸੀਂ ਹੋਰ ਪਾਉਂਦੇ ਆ, ਜਿਹਦੇ ਕਾਰਨ ਕਰਕੇ ਜਿਹੜੀ ਆਵਾਜ਼ ਆ ਟਰੈ- ਸਾਡੇ ਟਰੈਕਟਰਾਂ ਦੀ ਜਿਹੜੀ ਵਧੀਆ ਬਣਦੀ ਆ। ਬਾਕੀ ਆਵਾਜ਼ ਵਧੀਆ ਬਣਨ ਦੇ ਪਿੱਛੇ ਆਪਣਾ ਰੀਜ਼ਨ ਉਹਦੀ ਸੈਟਿੰਗ ਆ, ਕਿਉਂਕਿ ਸਾਨੂੰ ਉਸ ਚੀਜ਼ ਦਾ ਤਜਰਬਾ ਆ ਗਿਆ, ਕਿਉਂਕਿ ਨੱਬੇ ਪਚਾਨਵੇਂ ਟਰੈਕਟਰ ਆਪਾਂ ਨੌ ਸੌ ਤਰੇਹਠ ਕਰ ਚੁੱਕੇ ਆ, ਜਿਸ ਦੇ ਕਾਰਨ ਕਰਕੇ ਆਪਾਂ ਨੂੰ ਕੰਮ ਕਰਨ ਦਾ ਉਸ ਚੀਜ਼ ਤੇ ਤਜਰਬਾ ਆ ਗਿਆ। ਇਸ ਕਾਰਨ ਕਰਕੇ ਜਿਹੜੀ ਆਵਾਜ਼ ਦਾ ਫਰਕ ਰਹਿੰਦਾ ਉਸ ਇੰਜਨ ਦੇ ਵਿੱਚ, ਇੰਜਨ ਜਿਹੜਾ ਅਸੀਂ ਬੰਨ੍ਹਦੇ ਆ। ਬਾਕੀ ਤੁਹਾਨੂੰ ਦੱਸਦਾ ਸੀ ਮੈਂ, ਉਹਦੇ ਵਿੱਚ ਫਰਕ ਇਹ ਆ ਵੀ ਉਹਦੇ ਵਿੱਚ ਕੰਪਨੀ ਨੇ ਇੱਕ ਤਾਂ ਕ੍ਰੈਂਕ ਬਹੁਤ ਜ਼ਿਆਦਾ ਪਤਲੀ ਕਰਤੀ, ਚਾਹੇ ਪ੍ਰੋਟੈਕ ਆ ਚਾਹੇ ਆਪਣਾ ਅੱਠ ਸੌ ਪਚਵੰਜਾ ਪਹਿਲਾਂ ਵਾਲਾ ਮਾਡਲ, ਉਹਦੇ ਵਿੱਚ ਜਿਹੜਾ ਮੇਨਾਂ ਦਾ ਸਾਈਜ਼ ਆ, ਜਿਹੜੇ ਮੇਨ ਬਿਗਨ ਹੁੰਦਾ ਜਿਹਦੇ ਵਿੱਚ ਕ੍ਰੈਂਕ ਵੱਜਦੀ ਆ, ਉਹਦਾ ਸਾਈਜ਼ ਤਾਂ ਆਪਣਾ ਉਨਾ ਹੀ ਆ। ਜਿਹੜੇ ਬਿਗਨ ਆ, ਜਿਨ੍ਹਾਂ ਦੇ ਵਿੱਚ ਕਨੈਕਟਿੰਗ ਰਾਡ ਲੱਗਦੇ ਨੇ, ਉਹ ਆਪਣੇ ਕੰਪਨੀ ਨੇ ਇੱਕ ਤਾਂ ਸਿੱਧੇ ਬੋਲਟਾਂ ਵਾਲੇ ਕਰਤੇ, ਜਿਵੇਂ ਆਪਣੇ ਅਰਜੁਨ ਟਰੈਕਟਰ ਦੇ ਕੈਪ ਨਹੀਂ ਲੱਗਦੇ, ਉਦਾਂ ਕੰਪਨੀ ਨੇ ਕਨੈਕਟਿੰਗ ਰਾਡ ਕਰਤੇ। ਬਾਕੀ ਉਹਦੇ ਵਿੱਚ ਬੋਲਟ ਤੁਹਾਨੂੰ ਪਤਾ ਬਹੁਤ ਪਤਲੇ ਕਰਤੇ। ਇੱਕ ਉਹ ਬਿਗਨ ਵਾਲਾ ਸਾਈਜ਼ ਆ ਜਿਹੜਾ ਕੰਪਨੀ ਨੇ ਪਤਲਾ ਕਰਤਾ, ਬਹੁਤ ਜ਼ਿਆਦਾ ਪਤਲਾ ਕਰਤਾ, ਕਿਉਂਕਿ ਜੇ ਉਸ ਕਰੈਂਕ ਦੀ ਜਿਹੜੀ weight ਦੀ weight ਦਾ ਕੰਪੈਰੀਜ਼ਨ ਕਰ ਕਰਗੇ ਨਾ, ਉਹਦਾ ਕੰਪੈਰੀਜ਼ਨ ਮੰਨ ਲਓ ਜੇ ਨੱਬੇ ਕਿਲੋ ਦੀ ਕਰੈਂਕ ਆ ਤਾਂ ਜਿਹੜਾ ਅੱਠ ਸੌ ਪਚਵੰਜਾ ਹੁਣ ਆ ਰਿਹਾ ਹੈਗਾ, ਉਹਦੀ ਕਰੈਂਕ ਸ਼ਾਫਟ ਸੱਠ ਪੈਂਹਠ ਕਿਲੋ ਦੀ ਰਹਿ ਗਈ। ਇਸ ਕਾਰਨ ਕਰਕੇ ਪਿਕਅਪ ਤਾਂ ਜ਼ਰੂਰ ਹੋਊਗੀ ਇੰਜਨ ਦੀ ਜ਼ਿਆਦਾ, ਜਿੰਨਾ ਹਲਕਾ ਇੰਜਨ ਹੋਊਗਾ ਪਿਕਅਪ ਤਾਂ ਉਹਦੀ ਹੋਊਗੀ ਬਹੁਤ ਜ਼ਿਆਦਾ, ਖਚਾਈ ਵੀ ਹੋ ਸਕਦਾ ਜ਼ਿਆਦਾ ਹੋਵੇ, ਪਰ ਲੇਕਿਨ ਜੇ ਤੁਸੀਂ ਕਹੋਗੇ ਆਵਾਜ਼ ਬਣ ਜੂਗੀ ਉਸ ਟਰੈਕਟਰ ਦੀ ਪਹਿਲਾਂ ਵਾਲੇ ਮਾਡਲ ਨਾਲ ਦੀ, ਉਹ ਕਦੇ ਨਹੀਂ ਬਣਨੀ, ਕਿਉਂਕਿ ਉਹਦੇ ਇੰਜਨ ਦੇ ਡਿਜ਼ਾਈਨ ਦੇ ਵਿੱਚ ਬਹੁਤ ਫਰਕ ਪਾਤਾ ਕੰਪਨੀ ਨੇ। ਜਿੱਥੇ ਮੇਨ ਵਾਲੇ ਤੁਹਾਡੇ ਸਟੱਡ ਲੱਗਦੇ ਸੀ ਬਲੌਕ ਦੇ ਵਿੱਚ, ਉੱਥੇ ਕੰਪਨੀ ਨੇ ਕਾਬਲੇ ਫਿੱਟ ਕਰਤੇ, ਬੋਲਟ ਫਿੱਟ ਕਰਤੇ ਬਾਈ ਨੰਬਰ ਦੇ। ਇਹ ਉਹ ਬੋਲਟ ਵੀ ਤੁਹਾਨੂੰ ਪਤਾ ਵੇਖਿਆ ਹੋਣਾ ਬਹੁਤ ਟੁੱਟਦੇ ਆ ਹੁਣ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਉਹ ਨਾ ਕਰੈਂਕ ਮੇਨ ਵਾਲੇ ਬੋਲਟ ਵੀ ਟੁੱਟ ਜਾਂਦੇ ਆ ਸਵਰਾਜ ਦੇ। ਇਸ ਕਾਰਨ ਕਰਕੇ ਕੰਪਨੀ ਨੇ ਹੁਣ ਵਾਲੇ ਜਿਹੜੇ ਇੰਜਨਾਂ ਦੇ ਵਿੱਚ ਬਹੁਤ ਜ਼ਿਆਦਾ ਮਟੀਰੀਅਲ ਘਟਾਤਾ, ਬਹੁਤ ਜ਼ਿਆਦਾ ਨਾਜ਼ੁਕ ਬਣਾਤੇ ਆ, ਠੀਕ ਹੈ। ਇਸ ਕਾਰਨ ਕਰਕੇ ਤੁਹਾਨੂੰ ਦੱਸਦਾ ਵੀ ਜਿਹੜੇ ਹੁਣ ਇਸ ਤੋਂ ਬਾਅਦ ਜਿੰਨੇ ਵੀ ਮਾਡਲ ਆਈ ਜਾਂਦੇ ਸਵਰਾਜ ਦੇ, ਇੰਜਨ ਹਲਕੇ ਬਣਾਤੇ, ਪਰ ਲੇਕਿਨ ਆਵਾਜ਼ ਉਹਦੀ ਉਨੀ ਨਹੀਂ ਬਣਨੀ ਜਿੰਨੀ ਪਹਿਲਾਂ ਵਾਲੇ ਮਾਡਲ ਸੀ। ਖਚਾਈ ਹੋ ਸਕਦਾ ਤੁਹਾਡੀ ਇੰਜਨ ਦੀ ਜ਼ਿਆਦਾ ਹੋਵੇ, ਡੀਜ਼ਲ ਖਪਤ ਹੋ ਸਕਦਾ ਘੱਟ ਹੋਵੇ। ਇਸ ਇਹ ਫਰਕ ਆ ਤੁਹਾਡੇ ਇੰਜਨ ਦੇ ਵਿੱਚ ਸਵਰਾਜ ਦੇ ਵਿੱਚ, ਜਿਹੜਾ ਨਵਾਂ ਮਾਡਲ ਤੇ ਪੁਰਾਣੇ ਮਾਡਲ ਦੇ ਵਿੱਚ, ਠੀਕ ਹੈ ਜੀ। ਬਾਕੀ ਆ ਤੁਸੀਂ ਹੈੱਡ ਦੇਖ ਸਕਦੇ ਹੋ। ਕਈ ਭਰਾ ਕਹਿੰਦੇ ਆ ਯਾਰ ਤੁਸੀਂ ਆਪਣੇ ਵਾਲਾਂ ਦੀਆਂ ਸੀਟਾਂ ਵਗੈਰਾ ਕਿਵੇਂ ਕਰਦੇ ਆ? ਸੋ ਸੱਜਣੋ, ਸਾਡੇ ਕੋਲੇ ਨਾ ਆਲਰੇਡੀ ਜਿਹੜੇ ਬਾਈ ਤੇਈ ਮਾਡਲ ਆਏ ਸੀਗੇ ਟਰੈਕਟਰ, ਉਹਨਾਂ ਦਾ ਹੈੱਡ ਖਰੀਦ ਕੇ ਰੱਖਿਆ ਹੋਇਆ ਹੈਗਾ। ਉਹਦੇ ਹੈੱਡ ਦੀ ਜਿਹੜੀ ਮਿਹਨਤੀ ਸਾਡੀ ਆਲਰੇਡੀ ਕੀਤੀ ਆ, ਨਵਾਂ ਹੈੱਡ ਹੈਗਾ ਬਾਈ ਤੇਈ ਮਾਡਲ ਦਾ, ਇਹਦੇ ਮੁਤਾਬਕ ਅਸੀਂ ਸੀਟਾਂ ਦੀ ਸੈਟਿੰਗ ਕਰਾਉਂਦੇ ਆ ਕੰਪਨੀ ਦੇ ਮੁਤਾਬਕ, ਜਿਹਦੇ ਕਾਰਨ ਕਰਕੇ ਜਿਹੜੇ ਸਾਡੇ ਸਵਰਾਜ ਆ ਸੱਜਣੋਂ ਵਧੀਆ ਚੱਲਦੇ ਆ ਹੈ। ਕਿਉਂਕਿ ਤੁਸੀਂ ਬਹੁਤ Video ਦੇਖੇ ਹੋਣੇ YouTube ਤੇ, Facebook ਤੇ, ਮੈਂ ਐਂ ਕਰ ਦਿੰਦਾ, ਮੈਂ ਜਿਉਂ ਕਰ ਦਿੰਦਾ, ਸਾਰੇ ਕੋਈ ਫੇਕ ਆ ਸਾਰੇ। ਹਰ ਬੰਦਾ ਇੱਕ ਦੂਜੇ ਟਰੈਕਟਰ ਦੀ ਹੋਵੇ, ਚਾਹੇ ਕੰਪਨੀ ਦਾ ਹੋਵੇ, ਜੇ ਕਿਸੇ ਦਾ ਬਣਾਇਆ ਹੋਵੇ, ਉਹਦੀ ਨਕਲ ਹੀ ਕਰਦੇ ਆ ਸੱਜਣੋਂ। ਕੋਈ ਕਿਸੇ ਦੇ ਵਿੱਚ ਕੁਝ ਨਹੀਂਗਾ, ਸਾਰੇ ਬੰਦੇ ਆਪਣਾ ਰੋਟੀ ਦੀ ਖਾਤਰ ਤੁਹਾਨੂੰ ਪਤਾ ਕੰਮ ਕਰਦੇ ਆ ਹਨਾ, ਅਸੀਂ ਵੀ ਆਪਣੇ ਰੋਟੀ ਦੀ ਖਾਤਰ ਕੰਮ ਕਰਦੇ ਆ। ਬਾਕੀ ਜਿਹੜਾ ਸਾਰਿਆਂ ਨੂੰ ਤੁਹਾਡੇ ਕਸਟਮਰਾਂ ਨੂੰ ਪਤਾ ਹੀ ਹੈ ਯਾਰ ਕੌਣ ਕਿੰਨੇ ਕੁ ਪਾਣੀ 'ਚ ਹਨਾ, ਸਾਰੇ ਆਪਣੀ ਵਧੀਆ ਮਿਹਨਤ ਕਰਕੇ ਆਪਣਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ ਹਨਾ। ਕਹਿਣ ਦਾ ਮਤਲਬ ਸਿੱਧੇ ਸ਼ਬਦਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਿੰਨੇ Video ਦੇ ਵਿੱਚ ਵੇਖਿਆ ਨਾ, ਬੜੇ ਬੜੇ ਹਵਾ ਕਰਦੇ ਆ ਹਨਾ ਮਕੈਨਿਕ ਸਾਰੇ ਹੀ, ਕਹਿ ਜਾਂਦੇ ਅਸੀਂ ਐਂ ਕਰਦੇ ਨੇ, ਕੋਈ ਕਿਸੇ ਦੇ ਵਿੱਚ ਨਹੀਂ ਹਨਾ, ਕੋਈ ਨਾ ਕੋਈ ਤੁਹਾਨੂੰ ਦੇਖੋ ਰੱਬ ਦਾ ਜਿਹੜਾ ਗੁਣ ਦਿੱਤਾ ਹੋਇਆ ਨਾ, ਉਹ ਇੱਕ ਮਿੰਟ ਦੇ ਵਿੱਚ ਖੋਹ ਸਕਦਾ ਗਾ। ਕੋਈ ਇਹਦਾ ਚੀਜ਼ਾਂ ਦਾ ਹੰਕਾਰ ਨਹੀਂ, ਮਾਣ ਨਹੀਂ ਗਾ ਹਨਾ। ਮਾਲਕ ਤੋਂ ਡਰ ਕੇ, ਪਰਮਾਤਮਾ ਤੋਂ ਡਰ ਕੇ ਆਪਾਂ ਕਹਿੰਦੇ ਆ ਵੀ ਆਪਾਂ ਵਧੀਆ ਜੋ ਜਿੰਨਾ ਪਰਮਾਤਮਾ ਨੇ ਦਿੱਤਾ ਹਨਾ ਵਧੀਆ ਕਰੀ ਜਾਂਦੇ ਆ, ਤੇ ਅੱਗੇ ਆ ਕੇ ਆਪਾਂ ਮਿਹਨਤ ਕਰਕੇ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਮੈਂ ਮੂੰਹ ਵਾਲਾ ਜਿਹੜਾ ਚੱਕਰ ਸਾਡੇ 'ਚ ਹੈ ਨਹੀਂ ਸੱਜਣੋ ਹਨਾ।
ਕਿਉਂਕਿ ਸਾਰੇ ਬੰਦੇ ਨਕਲ ਕਰਕੇ ਕੰਮ ਕਰਦੇ ਆ। ਕੋਈ ਕਿਸੇ ਨੂੰ ਐ ਨਹੀਂਗਾ ਵੀ ਮੈਂ ਬਹੁਤ ਤਜਰਬੇਕਾਰ ਆ, ਮੈਂ ਬਹੁਤ ਕੁਝ। ਸਾਰੇ ਬੰਦੇ ਨਕਲ ਨਾਲ ਹੀ ਕੰਮ ਕਰਦੇ ਆ, ਚਾਹੇ ਉਹ ਕੰਪਨੀ ਦੀ ਕਰਨ ਜਾਂ ਕਿਸੇ ਵਧੀਆ ਐਕਸਪਰਟ ਬੰਦੇ ਦਾ ਕੰਮ ਕੀਤਾ ਹੋਵੇ, ਉਹਦਾ ਵਧੀਆ ਚੱਲਦਾ ਹੋਵੇ, ਉਹਨੂੰ ਖੋਲ ਕੇ ਨਕਲ ਕੀਤੀ ਹੋਵੇ। ਸਾਰੇ ਨਕਲ ਕਰਕੇ ਹੀ ਕੰਮ ਕਰਦੇ ਆ। ਕੋਈ ਕਿਸੇ ਦੇ ਵਿੱਚ ਕੋਈ ਐਵੇਂ ਨਾ ਬਾਹਲਾ ਮਤਲਬ ਸੋਚ ਸਮਝ ਕੇ ਬੰਦੇ ਦੀ ਪਰਖ ਕਰਕੇ ਤੁਸੀਂ ਕੰਮ ਕਰਾਇਆ ਕਰੋ। ਕੋਈ ਇਦਾਂ ਨਹੀਂ ਵੀ ਕੋਈ ਸਮਾਨ ਚੋਂ ਨਹੀਂ ਉਤਰਿਆ, ਹਨਾ। ਤੇ ਸੋ ਅੱਜ ਤੁਹਾਨੂੰ ਆਪਣੇ ਅੱਠ ਸੌ ਪਚਵੰਜਾ ਨਵੇਂ ਮਾਡਲ, ਪੁਰਾਣੇ ਮਾਡਲ ਦੇ ਟਰਾਂਸਮਿਸ਼ਨ, ਇੰਜਨ ਦੇ ਵਿੱਚ ਤੁਹਾਨੂੰ ਜਾਣਕਾਰੀ ਹਾਸਲ ਕਰਵਾਈ, ਹਨਾ, ਤੁਹਾਨੂੰ ਜਾਣਕਾਰੀ ਦਿੱਤੀ। ਬਾਕੀ ਤੁਹਾਡੇ ਲਈ ਹੁਣ ਹਰ ਰੋਜ਼ ਵਲੌਗ ਆਇਆ ਕਰਨਗੇ, ਕਾਇਮ ਹੋ ਜਾਓ ਸੱਜਣੋ, Video ਰੋਜ਼ ਵੇਖਿਆ ਕਰਿਓ ਆਪਣੀ। ਤੁਹਾਨੂੰ ਸਾਢੇ ਸੱਤ ਤੋਂ ਅੱਠ ਵਜੇ ਦੇ ਕਰੀਬ ਸ਼ਾਮ ਨੂੰ Video ਅਪਲੋਡ ਕਰ ਦਿਆ ਕਰਾਂਗੇ, ਚਾਹੇ ਇੰਸਟਾ ਹੋਵੇ, YouTube ਹੋਵੇ, ਫੇਸਬੁੱਕ ਹੋਵੇ, ਤੁਸੀਂ ਜ਼ਰੂਰ ਦੇਖਿਆ ਕਰੋ, ਹਨਾ। ਤੇ ਅੱਜ ਤੋਂ ਬਾਅਦ ਪਹਿਲਾਂ ਜਿਹੜਾ Video ਨਹੀਂ ਪਾਈਆਂ ਉਦੋਂ ਮਾਫ ਕਰ ਦਿਓ, ਹਨਾ। ਤੇ ਅੱਜ ਆਪਣਾ ਜਿਹੜਾ ਕੱਲ੍ਹ ਨੂੰ ਵਲੌਗ ਸ਼ੁਰੂ ਹੋਊਗਾ, ਜਿਹੜਾ ਇੱਧਰ ਸੋਨਾਲੀਕਾ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਆਪਣੇ ਕੋਲੇ ਆਇਆ ਵਾ ਸੀਗਾ ਆਪਣੇ ਇੱਥੋਂ ਲੋਕਲ ਏਰੀਏ ਚੋਂ, ਇੱਥੋਂ ਸੱਤ ਅੱਠ ਕਿਲੋਮੀਟਰ ਦੂਰ ਪਿੰਡ ਆ ਬਾਈ ਦਾ, ਉੱਥੋਂ ਆਇਆ ਵਾ ਸੀਗਾ। ਇਸ ਟਰੈਕਟਰ ਦਾ ਕੱਲ੍ਹ ਨੂੰ ਜਾਂ ਪਰਸੋਂ ਇੰਜਨ ਫਿੱਟ ਕਰ ਦਿਆਂਗੇ। ਫਿਰ ਉਸ ਤੋਂ ਬਾਅਦ ਆਪਣੇ ਕੋਲੇ ਇੱਕ ਕੁਰੂਕਸ਼ੇਤਰ ਤੋਂ ਟਰੈਕਟਰ ਆਇਆ ਵਾ ਅੱਠ ਸੌ ਪਚਵੰਜਾ ਅਠਾਰਾਂ ਦੇ ਟਾਇਰਾਂ ਦੇ ਵਿੱਚ। ਤੇ ਸੋ ਉਸ ਟਰੈਕਟਰ ਦੇ ਵਿੱਚ ਵੀ ਬਹੁਤ ਵੱਡੀ ਕਹਾਣੀ ਜੁੜੀ ਆ ਉਸ ਟਰੈਕਟਰ ਦੇ ਨਾਲ, ਕਿੱਥੋਂ ਕੰਮ ਕਰਾਇਆ, ਕਿਵੇਂ ਕੀ ਗੱਲਬਾਤ ਆ, ਸਾਰੀ ਤੁਹਾਨੂੰ ਜਾਣਕਾਰੀ ਦਿਆਂਗੇ ਉਸ ਅਗਲੀ Video ਦੇ ਵਿੱਚ, ਹਨਾ। ਕਿਉਂਕਿ ਉਸ ਟਰੈਕਟਰ ਦੇ ਵਿੱਚ ਭਰਾ ਦੇ ਬਹੁਤ ਜ਼ਿਆਦਾ ਪੈਸੇ ਲੱਗੇ ਆ, ਕਿਉਂਕਿ ਉਹ ਹਰਿਆਣੇ ਦਾ ਭਰਾ, ਹਨਾ, ਆਪਣਾ ਪੰਜਾਬੀ ਵੀਰ ਆ, ਹਨਾ, ਪਰ ਲੇਕਿਨ ਹੁਣ ਦੱਸ ਕਹਿਣਾ ਨਹੀਂ ਚਾਹੁੰਦੇ, ਹਨਾ, ਉਹਦੇ ਪੈਸੇ ਬਹੁਤ ਲੱਗੇ ਵਿਚਾਰਾ ਹੁਣ ਕਿਰਾਏ ਤੇ ਟਰੈਕਟਰ ਲੈ ਕੇ ਅੱਜ ਉਹ ਆਪਣਾ ਕੰਮ ਚਲਾ ਰਿਹਾ ਗਾ, ਕਿਉਂਕਿ ਉਹਦੇ ਟਰੈਕਟਰ ਦੇ ਵਿੱਚ ਸਾਢੇ ਚਾਰ ਤੋਂ ਪੰਜ ਲੱਖ ਰੁਪਏ ਲੱਗ ਗਿਆ, ਪਰ ਲੇਕਿਨ ਉਹ ਵਿਚਾਰੇ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਸੋ ਪਰਸੋਂ ਤੱਕ ਉਸ ਟਰੈਕਟਰ ਨੂੰ ਖੋਲ ਦਿਆਂਗੇ। ਇੱਕ ਟਰੈਕਟਰ ਆਪਣੇ ਕੋਲੇ ਆਇਆ ਵਾ ਸੱਤ ਸੌ ਪੈਂਤੀ, ਉਹ ਅੰਮ੍ਰਿਤਸਰ ਏਰੀਏ ਤੋਂ ਆਇਆਗਾ, ਉਹ ਵੀ ਇੰਜਨ ਨੌ ਸੌ ਤਰੇਹਠ ਵਗੈਰਾ ਕਰਾਂਗੇ ਆਪਾਂ, ਉਹ ਪ੍ਰੋ ਉਹਦੇ ਵਿੱਚ ਪ੍ਰੋਟੈਕ ਵਾਲਾ ਜਿਹੜਾ ਪਿਸਟਨ ਵਗੈਰਾ ਫਿੱਟ ਕਰਾਂਗੇ, ਉਹ ਵੀ ਤੁਹਾਨੂੰ ਅਗਲੇ Video 'ਚ ਦਿਖਾਇਆ ਜਾਊਗਾ। ਇੱਕ ਆਪਣੇ ਕੋਲੇ ਅੱਠ ਸੌ ਪਚਵੰਜਾ ਆਇਆ ਵਾ, ਉਹ ਵੀ ਬਟਾਲੇ ਏਰੀਆ ਦਾ ਵਾ, ਉਹ ਵੀ ਖੋਲਾਂਗੇ, ਉਹਦੇ ਵਿੱਚ ਵੀ ਪਿਛਲੇ ਹਿੱਸੇ ਵਗੈਰਾ ਦਾ ਸਾਰਾ ਕੰਮ ਕਰਾਂਗੇ, ਠੀਕ ਹੈ ਜੀ। ਬਾਕੀ ਇਸ ਤੋਂ ਬਾਅਦ ਜਿਹੜਾ ਆਪਣਾ ਇੱਧਰ ਫਾਰਮ ਟਰੈਕ ਆਪਣੇ ਭਰਾ ਦਾ, ਇਟਲੀ ਵਾਲੇ ਵੀਰ ਦਾ, ਇਹਦਾ ਵੀ ਜਲਦ ਕੰਮ ਸਟਾਰਟ ਹੋਣ ਵਾਲਾ ਗਾ ਇੱਕ ਹਫ਼ਤੇ ਦੇ ਵਿੱਚ ਵਿੱਚ। ਇਹ ਵੀ ਅੱਜ ਖੋਲ ਦਿਆਂਗੇ ਕੱਲ੍ਹ ਨੂੰ ਜਾਂ ਪਰਸੋਂ ਤੱਕ, ਤੇ ਸਾਰਾ ਪੇਂਟ ਇਹਦਾ ਰਿਮੂਵ ਕਰਨਾ ਸ਼ੁਰੂ ਕਰ ਦਿਆਂਗੇ, ਠੀਕ ਹੈ ਜੀ। ਇਹ ਵੀ ਜਲਦ ਆਪਣਾ ਬਹੁਤ ਵਧੀਆ ਤਰੀਕੇ ਦੇ ਨਾਲ ਫਿਟਿੰਗ ਹੋਣ ਵਾਲਾ, ਠੀਕ ਹੈ ਜੀ। ਤੇ ਚਲੋ ਅੱਜ ਦੀ Video ਦੀ ਕਰਦੇ ਹਾਂ ਸਮਾਪਤੀ ਆਪਾਂ ਇੱਥੇ ਹੀ, ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ, ਨਵੀਂ Video ਦੇ ਵਿੱਚ ਤੇ ਨਵੀਂ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।